Hoshiarpur, 12 ਜਨਵਰੀ 2024। 4 ਜਨਵਰੀ 2024 ਨੂੰ ਸਵੇਰੇ ਕਰੀਬ 10 ਵਜੇ ਤਿੰਨ ਮੋਟਰਸਾਈਕਲ ਸਵਾਰ ਹਮਲਾਵਰਾਂ ਵੱਲੋਂ ਗੋਲੀਆਂ ਮਾਰ ਕੇ ਬਸਪਾ ਆਗੂ ਅਤੇ ਮੌਜੂਦਾ ਸਰਪੰਚ ਸੰਦੀਪ ਕੁਮਾਰ ਚੀਨਾ ਦਾ ਕਤਲ ਕਰ ਦਿੱਤਾ ਹੈ। ਇਨਸਾਫ ਦੀ ਮੰਗ ਨੂੰ ਲੈ ਕੇ ਪੀੜਤ ਪਰਿਵਾਰ ਅਤੇ ਬਹੁਜਨ ਸਮਾਜ ਪਾਰਟੀ ਦੇ ਅਹੁਦੇਦਾਰ ਤੇ ਹਲਕਾ ਵਾਸੀ ਸਮਰਥਕਾਂ ਵੱਲੋਂ ਤਕਰੀਬਨ 6 ਦਿਨ ਅੱਡਾ ਦੋਸੜਕਾ ਵਿਖੇ ਧਰਨਾ ਪ੍ਰਦਰਸ਼ਨ ਕੀਤਾ ਗਿਆ। ਪੁਲਿਸ ਪ੍ਰਸ਼ਾਸਨ ਵੱਲੋਂ ਕਤਲ ਕੇਸ ਨੂੰ ਬਹੁਤ ਗੰਭੀਰਤਾ ਨਾਲ ਲੈਂਦੇ ਹੋਏ ਸਾਰੇ ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ ਅਗਲੇਰੀ ਕਾਰਵਾਈ ਆਰੰਭ ਕਰ ਦਿੱਤੀ ਹੈ। ਅੱਜ 12 ਜਨਵਰੀ ਦੁਪਹਿਰ ਕਰੀਬ 2:30 ਵਜੇ ਅੰਤਿਮ ਸੰਸਕਾਰ ਕੀਤਾ ਗਿਆ। ਇਸ ਮੌਕੇ ਸੰਤ ਮਹਾਂਪੁਰਸ਼ਾਂ ਅਤੇ ਹਜ਼ਾਰਾਂ ਦੀ ਗਿਣਤੀ ਵਿੱਚ ਇਲਾਕਾ ਨਿਵਾਸੀ ਹਾਜ਼ਰ ਸਨ। ਸੰਤ ਨਿਰਮਲ ਦਾਸ ਜੋੜਾ ਵੱਲੋਂ ਅੰਤਿਮ ਅਰਦਾਸ ਕੀਤੀ ਗਈ। ਸੰਦੀਪ ਕੁਮਾਰ ਚੀਨਾ ਦੇ ਵੱਡੇ ਸੁਪੁੱਤਰ ਜੋਗਰਾਜ ਅੰਬੇਦਕਰ ਵੱਲੋਂ ਚਿਖਾ ਨੂੰ ਅਗਨੀ ਦਿਖਾਈ ਗਈ। ਸੰਦੀਪ ਕੁਮਾਰ ਚੀਨਾ ਆਪਣੇ ਪਿੱਛੇ ਪਤਨੀ ਰੇਖਾ ਰਾਣੀ ਅਤੇ ਦੋ ਸੁਪੁੱਤਰ ਜੋਗਰਾਜ ਅੰਬੇਦਕਰ ਅਤੇ ਅਭਿਰਾਜ ਨੂੰ ਛੱਡ ਗਏ। ਵਿਕਰਮ ਸਿੰਘ ਦੀ ਵਿਸ਼ੇਸ਼ ਰਿਪੋਰਟ।